ਭੁਜੰਗ ਪ੍ਰਯਾਤ ਛੰਦ। ਤਹਾਂ ਭੀਮ ਕੁਰਰਾਜ ਸਿਉ ਯੁੱਧ ਮਚਿਓ। ਉਥੇ ਭੀਮਸੈਨ ਦਾ ਦੁਰਯੋਧਨ ਨਾਲ ਇਹੋ ਜਿਹਾ ਯੁੱਧ ਹੋਇਆ। ਛੁਟੀ ਬ੍ਰਹਮ ਧਾਰੀ ਮਹਾ ਰੁਦਰ ਨਚਿਓ। ਕਿ ਸ਼ਿਵ ਦੀ ਬ੍ਰਹਮ ਸਮਾਧੀ ਖੁੱਲ੍ਹ ਗਈ ਅਤੇ ਉਹ ਨੱਚਣ ਲੱਗਿਆ। ਉਠੈ ਸ਼ਬਦ ਨਿਰਘਾਤ ਆਘਾਤ ਬੀਰੰ। ਉੱਥੇ ਵੀਰ ਯੋਧਿਆਂ ਦੇ ਸ਼ਸਤਰਾਂ ਦੇ ਘਾਤ ਪ੍ਰਤੀਘਾਤ ਨਾਲ ਖੜਾਕ ਪੈਦਾ ਹੁੰਦਾ ਸੀ। ਭਏ ਰੁੰਡ ਮੁੰਡੰ ਤਰੰ ਤਛ ਤੀਰੰ। ਸਿਰ ਧੜਾਂ ਨਾਲੋਂ ਵੱਖ ਹੋ ਗਏ ਸਨ ਅਤੇ ਸਰੀਰ ਤੀਰਾਂ ਨਾਲ ਵਿੰਨੇ ਗਏ ਸਨ। ਗਿਰੇ ਬੀਰ ਏਕੰ ਅਨੇਕੰ ਪ੍ਰਕਾਰੰ। ਅਨੇਕਾਂ ਤਰ੍ਹਾਂ ਨਾਲ ਲੜਦੇ ਹੋਏ ਕਈ ਇੱਕ ਸੂਰਮੇ ਡਿੱਗੇ ਪਏ ਸਨ। ਗਿਰੇ ਅੱਧ ਅੱਧੰ ਛੁੱਧੰ ਸ਼ਸਤਰ ਧਾਰੰ। ਸ਼ਸਤਰਾਂ ਦੀ ਧਾਰ ਦੇ ਛੋਹਣ ਨਾਲ ਉਹ ਅੱਧੋ ਅੱਧ ਕੱਟੇ ਹੋਏ ਧਰਤੀ ਤੇ ਪਏ ਸਨ। ਕਟੇ ਕੌਰਵੰ ਦੁਰ ਸਿੰਧੂਰ ਖੇਤੰ। ਕੌਰਵਾਂ ਦੇ ਮਸਤ ਹਾਥੀ ਯੁੱਧ ਭੂਮੀ ਵਿੱਚ ਕੱਟੇ ਹੋਏ ਪਏ ਸਨ। ਨੱਚੇ ਗਿੱਧ ਆਵਤ ਸਾਵੰਤ ਖੇਤੰ। ਸ਼ਸਤਰਾਂ ਵਾਲੇ ਅਵੱਧ ਸੂਰਮਿਆਂ ਸਾਵੰਤ ਨੂੰ ਯੁੱਧ ਭੂਮੀ ਵਿੱਚ ਡਿੱਗਿਆ ਵੇਖ ਕੇ ਗਿਰਝਾਂ ਖੁਸ਼ ਹੋ ਕੇ ਨੱਚ ਰਹੀਆਂ ਸਨ। ਬਲੀ ਮੰਡਲਾਕਾਰ ਜੂਝੈ ਬਿਰਾਜੈ। ਮੰਡਲਾਕਾਰ ਬਣਾ ਕੇ ਬਲਵਾਨ ਸੂਰਮੇ ਯੁੱਧ ਵਿੱਚ ਮਗਨ ਸਨ। ਹਸੈ ਗਰਜ ਠੋਕੈ ਭੁਜਾ ਹਰ ਦੋ ਗਾਜੈ। ਉਹ ਹੱਸਦੇ ਸਨ, ਗੱਜਦੇ ਸਨ, ਭੁਜਾਵਾਂ ਨੂੰ ਠੋਕਦੇ ਸਨ ਅਤੇ ਦੋਹਾਂ ਪਾਸਿਆਂ ਤੋਂ ਲਲਕਾਰਦੇ ਸਨ। ਦਿਖਾਵੇ ਬਲੀ ਮੰਡਲਾਕਾਰ ਥਾਨੈ। ਮੰਡਲਾਕਾਰ ਵਿੱਚ ਡਟ ਕੇ ਆਪਣਾ ਬਲ ਵਿਖਾ ਰਹੇ ਸਨ। ਉਭਾਰੇ ਭੁਜਾ ਔ ਫਟਾਕੈ ਗਜਾਨੈ। ਬਾਹਾਂ ਨੂੰ ਉਭਾਰਦੇ ਸਨ ਅਤੇ ਗੁਰਜਾਂ ਦੇ ਫਟਾਕੇ ਮਾਰਦੇ ਸਨ। ਸੁਭੇ ਸੁਵਰਨ ਕੇ ਪੱਤਰ ਬਾਧੇ ਗਜਾਮੈ। ਗੁਰਜਾਂ ਨਾਲ ਬੰਨੇ ਹੋਏ ਸੋਨੇ ਦੇ ਪੱਤਰੇ ਸੋਭਦੇ ਸਨ। ਭਈ ਅਗਨ ਸੋਭਾ ਲਖੀ ਕੈ ਧੁਜਾ ਮੈਂ। ਯੁੱਧ ਭੂਮੀ ਵਿੱਚ ਧੁਜਾਵਾਂ ਉੱਪਰ ਨੂੰ ਉੱਠਦੀਆਂ ਅਗਨੀ ਦੀਆਂ ਲਾਟਾਂ ਵਾਂਗ ਸ਼ੋਭਾ ਪਾ ਰਹੀਆਂ ਸਨ। ਭੇੜਾ ਮੈਂ ਭ੍ਰਮੈ ਮੰਡਲਾਕਾਰ ਬਾਹੈ। ਯੋਧੇ ਯੁੱਧ ਭੂਮੀ ਵਿੱਚ ਭ੍ਰਮਣ ਕਰਦੇ ਸਨ ਅਤੇ ਮੰਡਲਾਕਾਰ ਵਿੱਚ ਸ਼ਸਤਰ ਵਾਰ ਰਹੇ ਸਨ।
ਆਪੋ ਆਪਸੈ ਨੇਕ ਘਾਇੰ ਸਰਾਹੈ। ਦੋਵੇਂ ਆਪੋ ਆਪਣੇ ਪਾਸਿਆਂ ਵਿੱਚ ਚੰਗੇ ਫੱਟ ਲਗਾਉਣ ਵਾਲਿਆਂ ਨੂੰ ਸਲਾਹ ਰਹੇ ਸਨ। ਤਹਾਂ ਭੀਮ ਭਾਰੀ ਭੁਜਾ ਸ਼ਸਤਰ ਬਾਹੈ। ਉੱਥੇ ਭੀਮਸੈਨ ਭਾਰੀ ਭੁਜਾਵਾਂ ਨਾਲ ਸ਼ਸਤਰ ਚਲਾਉਂਦਾ ਸੀ। ਭਲੀ ਭਾਂਤ ਕਹਿ ਕਹਿ ਭਲੇ ਸੈਨ ਗਾਹੈ। ਅਤੇ ਚੰਗੀ ਤਰ੍ਹਾਂ ਸੈਨਾ ਨੂੰ ਲਤਾੜ ਰਿਹਾ ਸੀ। ਉਤੈ ਕੌਰ ਪਾਲੰ ਧਰੈ ਛਤਰ ਧਰਮੰ। ਉਧਰ ਕੌਰਵ ਸੈਨਾ ਨਾਇਕ ਦੁਰਯੋਧਨ ਛਤਰੀ ਧਰਮ ਦਾ ਚੰਗੀ ਤਰ੍ਹਾਂ ਪਾਲਣ ਕਰ ਰਿਹਾ ਸੀ। ਕਰੈ ਚਿੱਤਰ ਪਵਿੱਤਰ ਬਚਿੱਤਰ ਕਰਮੰ। ਅਤੇ ਚਿੱਤ ਨੂੰ ਪਵਿੱਤਰ ਕਰਨ ਵਾਲੇ ਵਿਚਿੱਤਰ ਕਰਮ ਯੁੱਧ ਕੌਤਕ ਕਰ ਰਿਹਾ ਸੀ। ਸਭੈ ਬਾਜ ਵੰਦੰ ਛਕੈ ਭੂਪ ਨਾਨੰ। ਦੋਹਾਂ ਸ਼ੂਰਵੀਰਾਂ ਦੇ ਬਾਜੂ ਬੰਦ ਭੂਸ਼ਣ ਲਸੈ ਮੁਤਕਾ ਚਾਰ ਦੁਮਲਿਅੰ ਹਾਨੰ। ਅਤੇ ਮੋਤੀਆਂ ਦੇ ਹਾਰ ਸੋਭ ਰਹੇ ਸਨ ਅਤੇ ਦੋਵੇਂ ਮੱਲ ਹਾਣੀ ਸਨ। ਦੋ ਮੀਰ ਧੀਰੰ ਦੋ ਪਰਮ ਉਜੰ। ਦੋਵੇਂ ਸੈਨਾਨੀ ਬੜੇ ਧੀਰਜ ਵਾਲੇ ਸਨ ਅਤੇ ਦੋਵੇਂ ਬਹੁਤ ਅਧਿਕ ਔਜ ਵਾਲੇ ਸਨ। ਦੋ ਮਾਨ ਧਾਤਾ ਮਹਿਪੰ ਕੇ ਭੋਜੰ। ਦੋਵੇਂ ਰਾਜਾ ਮਾਨਧਾਤਾ ਅਥਵਾ ਭੋਜ ਵਰਗੇ ਸਨ। ਦੋ ਵੀਰ ਬਾਨਾ ਬਦੈ ਅੱਧ ਅੱਧੰ। ਦੋਹਾਂ ਵੀਰਾਂ ਨੇ ਟੋਟੇ-ਟੋਟੇ ਕਰ ਦੇਣ ਵਾਲੇ ਬਾਣਾਂ ਦੇ ਪੱਥੇ ਬੰਨੇ ਹੋਏ ਸਨ। ਦੋ ਸ਼ਸਤਰਧਾਰੀ ਮਹਾਯੁੱਧ ਕ੍ਰੁੱਧੰ। ਦੋਵੇਂ ਸ਼ਸਤਰਧਾਰੀ ਅਤੇ ਬਹੁਤ ਕ੍ਰੋਧ ਨਾਲ ਯੁੱਧ ਕਰਨ ਵਾਲੇ ਸਨ। ਦੋ ਕਰੂਰ ਕਰਮੰ ਦੋ ਜਾਨ ਬਾਹੰ। ਦੋਵੇਂ ਕਠੋਰ ਕਰਮ ਕਰਨ ਵਾਲੇ ਸਨ ਅਤੇ ਦੋਹਾਂ ਦੀਆਂ ਭੁਜਾਵਾਂ ਗੋਡਿਆਂ ਤੱਕ ਲੰਬੀਆਂ ਸਨ। ਦੋ ਹੱਦ ਹਿੰਦੂਨ ਸਾਹਾਨ ਸਾਹੰ। ਦੋਵੇਂ ਹਿੰਦੂਆਂ ਦੀ ਧੁਰ ਤੱਕ ਸ਼ਾਨ ਵਧਾਉਣ ਵਾਲੇ ਸ਼ਾਹਾਂ ਦੇ ਸ਼ਾਹ ਸਨ। ਦੋ ਸ਼ਸਤਰ ਧਾਰੰ ਦੋ ਪਰਮ ਦਾਨੰ। ਦੋਵੇਂ ਸ਼ਸਤਰ ਧਾਰਨ ਕਰਨ ਵਾਲੇ ਅਤੇ ਮਹਾਨ ਦਾਨੀ ਸਨ। ਦੋ ਢਾਲ ਟਿਚਾਲ ਹਿੰਦੂੰ ਹਿੰਦਾਨੰ। ਦੋਵੇਂ ਹਿੰਦੂਤਵ ਦੇ ਸਾਂਚੇ ਵਿੱਚ ਢਲੇ ਹੋਏ ਹਿੰਦੂ ਸਨ। ਦੋ ਸ਼ਸਤਰ ਵਰਤੀ ਦੋ ਛਤਰ ਧਾਰੀ। ਦੋਵੇਂ ਸ਼ਸਤਰਾਂ ਨੂੰ ਵਰਤਣ ਵਾਲੇ ਅਤੇ ਛਤਰਧਾਰੀ ਸਨ। ਦੋ ਪਰਮ ਯੋਧਾ ਮਹਾਯੁੱਧਕਾਰੀ। ਦੋਵੇਂ ਤਕੜੇ ਯੋਧੇ ਅਤੇ ਵੱਡਾ ਯੁੱਧ ਕਰਨ ਵਾਲੇ ਸਨ। ਦੋ ਖੰਡ ਖੰਡੀ ਦੋ ਮੰਡ ਮੰਡੰ। ਦੋਵੇਂ ਵੈਰੀਆਂ ਦੇ ਖੰਡਾਂ ਇਲਾਕਿਆਂ ਨੂੰ ਖੰਡਣ ਵਾਲੇ ਅਤੇ ਦੋਵੇਂ ਉਹਨਾਂ ਨੂੰ ਸਥਾਪਿਤ ਕਰਨ ਵਾਲੇ ਸਨ। ਦੋ ਜੋਧ ਜੈਤਵਾਰ ਜੋਧਾ ਪ੍ਰਚੰਡੰ।
ਦੋਵੇਂ ਯੋਧਿਆਂ ਨੂੰ ਜਿੱਤਣ ਵਾਲੇ ਅਤੇ ਖੁਦ ਪ੍ਰਚੰਡ ਯੋਧੇ ਸਨ। ਦੋ ਵੀਰ ਬਾਨੀ ਦੋ ਬਾਹ ਸਾਹੰ। ਦੋਵੇਂ ਸ਼ੂਰਵੀਰਾਂ ਦੇ ਮੋਢੀ ਅਤੇ ਦੋਵੇਂ ਭੁਜਾਵਾਂ ਦੇ ਬਲੀ ਸਨ। ਦੋ ਸੂਰ ਸੈਨੰ ਦੋ ਸੂਰ ਮਾਹੰ। ਦੋਵੇਂ ਸੈਨਾਵਾਂ ਦੇ ਸੂਰਜ ਸਨ ਅਤੇ ਦੋਵੇਂ ਸੈਨਾਵਾਂ ਦੇ ਚੰਦਰਮਾ ਸਨ। ਦੋ ਚੱਕਰਵਰਤੀ ਦੋ ਸ਼ਸਤਰ ਬੇਤਾ। ਦੋਵੇਂ ਚੱਕਰਵਰਤੀ ਸਨ, ਦੋਵੇਂ ਸ਼ਸਤਰ ਚਲਾਉਣ ਵਿੱਚ ਪ੍ਰਵੀਨ ਸਨ। ਦੋ ਜੰਗ ਯੋਧੀ ਦੋ ਜੰਗ ਜੇਤਾ। ਦੋਵੇਂ ਜੰਗ ਦੇ ਯੋਧੇ ਸਨ ਅਤੇ ਦੋਵੇਂ ਯੁੱਧ ਵਿੱਚ ਵਿਜੇਈ ਹੋਣ ਵਾਲੇ ਸਨ। ਦੋ ਚਿੱਤਰ ਜੋਤੀ ਦੋ ਚਿੱਤਰ ਚਾਪੰ। ਦੋਵੇਂ ਜੋਤ ਦੇ ਚਿੱਤਰ ਸਨ ਅਤੇ ਦੋਵੇਂ ਧਨੁਸ਼ ਦੀ ਮੂਰਤ ਸਨ। ਦੋ ਚਿੱਤਰ ਵਰਮਾ ਦੋ ਦੁਸ਼ਟ ਤਾਪੰ। ਦੋਵੇਂ ਢਾਲ ਦੀ ਮੂਰਤ ਸਨ ਅਤੇ ਦੋਵੇਂ ਦੁਸ਼ਟਾਂ ਨੂੰ ਦੁੱਖ ਦੇਣ ਵਾਲੇ ਸਨ। ਦੋ ਖੰਡ ਖੰਡੀ ਦੋ ਮੰਡ ਮੰਡੰ। ਦੋਵੇਂ ਵੈਰੀਆਂ ਦੇ ਖੰਡਾਂ ਖੇਤਰਾਂ ਨੂੰ ਖੰਡਣ ਵਾਲੇ ਸਨ ਅਤੇ ਦੋਵੇਂ ਉਹਨਾਂ ਨੂੰ ਸਥਾਪਿਤ ਕਰਨ ਵਾਲੇ ਸਨ। ਦੋ ਚਿੱਤਰ ਜੋਤੀ ਸੋ ਜੋਧਾ ਪ੍ਰਚੰਡੰ। ਦੋਵੇਂ ਜੋਤ ਦਾ ਚਿੱਤਰ ਸਨ ਅਤੇ ਪ੍ਰਚੰਡ ਯੋਧੇ ਸਨ। ਦੋ ਮਤ ਬਾਰੂਨ ਬਿਕਰਮ ਸਮਾਨੰ। ਦੋਵੇਂ ਹਾਥੀ ਬਾਰੂਨ ਵਾਂਗ ਮਸਤ ਅਤੇ ਰਾਜਾ ਬਿਕਰਮ ਦੇ ਸਮਾਨ ਸਨ। ਦੋ ਸ਼ਸਤਰ ਬੇਤਾ ਦੋ ਸ਼ਸਤਰ ਪਾਨੰ। ਦੋਵੇਂ ਸ਼ਸਤਰ ਚਲਾਉਣ ਵਿੱਚ ਪ੍ਰਵੀਨ ਸਨ ਅਤੇ ਦੋਹਾਂ ਨੇ ਹੱਥ ਵਿੱਚ ਸ਼ਸਤਰ ਧਾਰਨ ਕੀਤੇ ਹੋਏ ਸਨ। ਦੋ ਪਰਮ ਯੋਧੇ ਦੋ ਕ੍ਰੋਧਵਾਨੰ। ਦੋਵੇਂ ਵੱਡੇ ਯੋਧੇ ਸਨ ਅਤੇ ਦੋਵੇਂ ਕ੍ਰੋਧ ਵਾਲੇ ਸਨ। ਦੋ ਸ਼ਸਤਰ ਬੇਤਾ ਦੋ ਰੂਪ ਖਾਨੰ। ਦੋਵੇਂ ਸ਼ਸਤਰ ਵਿੱਦਿਆ ਜਾਣਨ ਵਾਲੇ ਅਤੇ ਦੋਵੇਂ ਰੂਪ ਦੀ ਖਾਨ ਸਨ। ਦੋ ਛਤਰਪਾਲੰ ਦੋ ਛਤਰ ਧਰਮੰ। ਦੋਵੇਂ ਛਤਰਪਾਲ ਅਤੇ ਦੋਵੇਂ ਛਾਤਰ ਧਰਮ ਦੀ ਰੱਖਿਆ ਕਰਨ ਵਾਲੇ ਸਨ। ਦੋ ਜੁੱਧ ਜੋਧਾ ਦੋ ਕਰੂਰ ਕਰਮੰ। ਦੋਵੇਂ ਯੁੱਧ ਕਰਨ ਵਾਲੇ ਯੋਧੇ ਸਨ ਅਤੇ ਦੋਵੇਂ ਕਠੋਰ ਕਰਮ ਕਰਨ ਵਾਲੇ ਸਨ। ਦੋ ਮੰਡਲਾਕਾਰ ਜੂਝੇ ਬਿਰਾਜੈ। ਦੋਵੇਂ ਮੰਡਲਾਕਾਰ ਵਿੱਚ ਖੜੋ ਕੇ ਜੂਝ ਰਹੇ ਸਨ। ਹਥੈ ਹਰ ਦੂ ਠੋਕੈ ਭੁਜਾ ਪਾਏ ਗਾਜੈ। ਦੋਵੇਂ ਡੋਲਿਆਂ ਭੁਜਾਵਾਂ ਨੂੰ ਹੱਥਾਂ ਨਾਲ ਠੋਕਦੇ ਸਨ ਅਤੇ ਧਰਤੀ ਉੱਤੇ ਪੈਰ ਮਾਰ ਕੇ ਗੱਜਦੇ ਸਨ। ਦੋਹੂ ਖੱਤਰ ਹਾਨੰ ਦੋ ਖੱਤਰ ਖੰਡੰ। ਦੋਵੇਂ ਛਤਰਿਆਂ ਦੀ ਹਾਨੀ ਕਰਨ ਵਾਲੇ ਅਤੇ ਛਤਰੀਆਂ ਨੂੰ ਨਸ਼ਟ ਕਰਨ ਵਾਲੇ ਸਨ। ਦੋ ਖੱਗ ਪਾਨੰ ਦੋ ਛੇਤਰ ਮੰਡੰ।
ਦੋਹਾਂ ਦੇ ਹੱਥਾਂ ਵਿੱਚ ਤਲਵਾਰਾਂ ਸਨ ਅਤੇ ਦੋਵੇਂ ਯੁੱਧ ਭੂਮੀ ਨੂੰ ਸੁਸ਼ੋਭਿਤ ਕਰਨ ਵਾਲੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।